ਫਾਇਰ ਨੰਬਰ 168 ਜਿਹੜੀ ਐ 712 2025 ਨੂੰ ਦਰਜ ਕੀਤੀ ਗਈ ਸੀ ਸੀ ਡਿਵੀਜ਼ਨ ਚ ਮੈਂ ਆਪ ਕੋ ਸਕਰੀਨ ਸ਼ਾਟ ਦੇ ਦਉ ਅ ਸ਼੍ਰੀ ਗੁਰਗਾਂ ਸਾਹਿਬ ਜੀ ਦੇ ਜਿਹੜੇ 328 ਪਾਵਨ ਸਰੂਪ ਜਿਹੜੇ ਮਿਸਿੰਗ ਸੀ ਉਹਦੇ ਸਬੰਧ ਦੇ ਵਿੱਚ ਜੀ ਇਹਦੇ ਚ ਇੱਕ ਐਸਆਈਟੀ ਬਣਾਈ ਗਈ ਹੈ ਔਰ ਐਸਆਈਟੀ ਵੱਲੋਂ ਜਿਹੜਾ ਇਹਦੇ ਚ ਤਫਤੀਸ਼ ਕੀਤੀ ਜਾ ਰਹੀ ਹੈ ਬਿਲਕੁਲ ਐਸ ਪਰ ਫੈਕਟਸ ਐਂਡ ਜੋ ਐਵੀਡੈਂਸ ਸਾਨੂੰ ਆ ਰਹੀ ਹੈ ਉਹਦੇ ਤਹਿਤ ਅੱਜ ਅ ਵੱਖ-ਵੱਖ ਜਗ੍ਹਾ ਦੇ ਉੱਤੇ ਜੋ ਸਰਚ ਵਾਰੈਂਟਸ ਅਕਿਊਜ਼ ਦੇ ਲਏ ਗਏ ਸੀ ਅਗੇਂਸਟ ਮਾਨਜੋਗ ਅਦਾਲਤ ਵੱਲੋਂ ਉਹਨਾਂ ਦੇ ਉੱਤੇ ਟੋਟਲ ਜਿਹੜੇ 15 ਜਗ੍ਹਾ ਅੱਜ ਸਰਚ ਕੀਤੀ ਜਾ ਰਹੀ ਹੈ ਉਹਦੇ ਵਿੱਚ ਦੋ ਜਗ੍ਹਾ ਹੈਗੀਆਂ ਚੰਡੀਗੜ੍ਹ ਅੰਮ੍ਰਿਤਸਰ ਸ਼ਹਿਰ ਦੇ ਵਿੱਚ 8 ਜਗ੍ਹਾ ਗੁਰਦਾਸਪੁਰ ਰੋਪੜ ਅਤਰਨਤਾਰਨ ਤੇ ਅੰਮ੍ਰਿਤਸਰ ਰੂਰਲ ਦੇ ਏਰੀਏ 'ਚ ਵੀ ਜਿਹੜੀ ਸਰਚ ਕੀਤੀ ਜਾ ਰਹੀ ਹੈ ਔਰ ਇਹਦੇ ਚ ਮੈਂ ਸਾਡੇ ਕਸਟਡ ਅਫਸਰ ਔਰ ਸੀਨੀਅਰ ਅਫਸਰ ਨੂੰ ਸੁਪਰਵਾਈਜ਼ ਕਰ ਰਿਹਾ ਹਾਂ ਔਰ ਇਹਦੇ ਚ ਜਿਹੜੀ ਮੇਨ ਗੱਲ ਹੈਗੀ ਹੈ ਕਿ ਜੋ ਵੀ ਐਵੀਡੈਂਸ ਆਪਾਂ ਨੂੰ ਮਿਲ ਸਕਦੀ ਹੈ ਉਹ ਸਾਰੀ ਜਿਹੜੀ ਆ ਉਹ ਰਿਕਾਰਡ ਲੈ ਕੇ ਆਵਾਂਗੇ ਔਰ ਇਹਦੇ ਚ ਤਫਤੀਸ਼ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਕਿ ਇੱਕ ਜਿਹੜੀ ਗ੍ਰਿਫਤਾਰੀ ਹੋ ਚੁੱਕੀ ਹੈ ਉਹਦੇ ਚ ਵੀ ਅਸੀਂ ਜਿਹੜਾ ਮੇਨ ਅਕਿਊਜ਼ਡ ਹੈ ਐਸਐਸ ਕੋਲੀ ਉਹਦੇ ਵੀ ਸਰਚ ਕੀਤੀ ਜਾ ਰਹੀ ਹੈ ਅੱਜ ਚੰਡੀਗੜ੍ਹ ਪ੍ਰਿੰਸੇਸ ਦੇ ਵਿੱਚ ਇਸ ਟਾਈਮ ਤੇ ਬਾਕੀ ਜਗ੍ਹਾ ਤੇ ਵੀ ਸਾਰੇ ਵੱਖ-ਵੱਖ ਜਿਹੜੇ ਅਕਿਊਜ਼ਡ ਹੈ ਉਹਨਾਂ ਦੇ ਘਰਾਂ ਦੇ ਵਿੱਚ ਜਾਂ ਜਿੱਥੇ ਵੀ ਉਹਨਾਂ ਦੇ ਰਹਿਸ਼ੀ ਏਰੀਏ ਨੇ ਉੱਥੇ ਤੇ ਜਾਂ ਆਫਿਸਿਸ ਨੇ ਉੱਥੇ ਪੂਰੀ ਤਰ੍ਹਾਂ ਸਰਚ ਕੀਤੀ ਜਾ ਰਹੀ ਹੈ ਔਰ ਇਸ ਤੋਂ ਬਾਅਦ ਜਿਹੜੀ ਹੈ ਸਾਰੀ ਚੀਜ਼ ਔਨ ਰਿਕਾਰਡ ਲੈ ਕੇ ਆਵਾਂਗੇ ਔਰ ਮੈਂ ਤੁਹਾਡੇ ਮਾਧਿਅਮ ਨਾਲ ਸਾਰਿਆਂ ਨੂੰ ਦੱਸਣਾ ਚਾਹੁੰਦਾ ਕਿ ਜਿਹੜੀ ਇਹ ਇਨਵੈਸਟੀਗੇਸ਼ਨ ਟੀਮ ਹੈ ਇਹ ਬਿਲਕੁਲ ਬੜੀ ਮੈਟੀਕੁਲਸ ਔਰ ਡੀਪ ਇਨਵੈਸਟੀਗੇਸ਼ਨ ਕੀਤੀ ਜਾ ਰਹੀ ਹੈ ਔਰ ਜੋ ਵੀ ਐਵੀਡੈਂਸ ਆ ਰਹੀ ਹੈ ਉਹਨੂੰ ਰਿਕਾਰਡ ਤੇ ਲਿਆ ਰਹੇ ਆਂ ਔਰ ਬਿਲਕੁਲ ਮੈਰਿਟ ਬੇਸਡ ਇਹ ਇਨਵੈਸਟੀਗੇਸ਼ਨ ਕੀਤੀ ਜਾਊਗੀ ਔਰ ਕਿਸੇ ਨੂੰ ਵੀ ਇਸ ਸੇਪੇਅਰ ਨਹੀਂ ਕੀਤਾ ਜਾਊਗਾ। ਅੱਜ ਚੁਰਾਤੀ ਗਿਆ ਕਿ ਤੋਪਰ ਲੱਗਿਆ ਕਿ ਕੁਝ ਫਲੂਕ ਲੱਭਤਾ ਹੋਇਆ ਜਾਂ ਫਾਈਨੈਂਸ਼ੀਅਲ ਘਟਾਲਾ ਸੀ। ਇਹ ਕੋ ਚੱਲ ਰਿਹਾ ਅਜੇ ਤੂੰ अर्ਲੀ ਟੂ ਕਮੈਂਟ ਔਨ 댓 ਕਿਉਂਕਿ ਇਨਵੈਸਟੀਗੇਸ਼ਨ ਦਾ ਪਾਰਟ ਹੈ। ਅੱਜ ਬੇਸਿਕਲੀ ਤੁਹਾਡ ਨਾਲੇ ਹੀ ਸ਼ੇਅਰ ਕਰ ਰਿਹਾ ਕਿ ਜੋ ਐਵੀਡੈਂਸ ਆਈ ਹੈ ਔਰ ਜੋ ਅਦੇ ਅਦਾਲਤ ਦੇ ਵਿੱਚੋਂ ਸੱਚ ਵਾਰੈਂਟਸ ਮਿਲੇ ਆ ਉਹਦੇ ਉੱਤੇ ਕਾਰਵਾਈ ਕੀਤੀ ਜਾ ਰਹੀ ਹੈ ਵੱਖ-ਵੱਖ ਜਗ੍ਹਾ ਤੇ 15 ਲੋਕੇਸ਼ਨਸ ਦੇ ਉੱਤੇ ਪੰਜਾਬ ਤੇ ਚੰਡੀਗੜ੍ਹ ਦੇ ਇਹ ਜਿਹੜਾ ਐਸਐਸਫਲੀ ਫਿਰਦੇ ਨੇ ਇਹਨਾਂ ਦਾ ਕੀ ਰੋਲ ਕੀ ਬਣਾਉਂਦੇ ਉਹ ਚੱਲ ਰਹੇ ਹੈ ਜੀ ਅਜੇ ਤਾਂ ਅੰਡਰ ਰਿਮਾਂਡ ਨੇ ਉਹ ਸਾਰੇ ਗੱਲ ਜਿਹੜੀਆਂ ਆਏਗੀ ਤੁਹਾਨੂੰ ਨਾਲ ਸ਼ੇਅਰ ਕੀਤੀ ਜਾਏ ਤੇ ਸੀਗੀ ਸੀ ਤੇ ਐਸਸੀਸੀ ਦੇ ਅਕਾਊਂਟ ਡਿਪਾਰਟਮੈਂਟ ਦੇਖਦੇ ਦੇਖੋ ਉਹ ਤਾਂ ਸਾਰਾ ਕੁਝ ਔਨ ਰਿਕਾਰਡ ਹੀ ਹੈ ਜਿਹੜੀ ਉਹ ਰਿਪੋਰਟ ਹੈਗੀ ਹੈ ਈਸ਼ਰ ਸਿੰਘ ਕਮੇਟੀ ਦੀ ਉਹ ਬੜੀ ਕਲੀਅਰ ਦੱਸਦੀ ਹੈ ਸਾਰੇ ਹਰੇਕ ਬੰਦੇ ਦਾ ਰੋਲ ਔਰ ਉਹਦੇ ਬੇਸ ਤੇ ਹੀ ਸਾਰਾ ਜਿਹੜੀ ਉਸ ਤੋਂ ਕੇ ਐਫਆਈਆਰ ਜਿਹੜੀ ਦਰਜ ਕੀਤੀ ਗਈ ਹੈ ਔਰ ਇਨਵੈਸਟੀਗੇਸ਼ਨ ਕੀਤੀ ਗਈ ਹੈ ਜਿਹੜੇ ਅਕਾਦਮ ਦੇ ਵੀ ਜਿਹੜੇ ਅਕਾਉਂਟ ਜਿਹੜੇ ਸੁਖਵੀਰ ਸਿੰਘ ਬਾਦਲ ਹੋਣਾ ਕਰਦਾ ਹੈ ਇਹ ਵੀ ਹੈ ਦੇਖੋ ਭਾਈ ਸਾਹਿਬ ਬੜੀ ਸਿੰਪਲ ਗੱਲ ਹੈ ਪਤਾ ਇਹਨੂੰ ਐਜ਼ ਅ ਕੇਸ ਦੇਖ ਰਿਹਾ ਐਜ਼ એન ਅਕਿਊਜ਼ਡ ਤਾਂ ਜੋ ਜੋ ਜਿਹਦਾ ਰੋਲ ਹੈ ਮੈਂ ਤੁਹਾਨੂੰ ਕਿਹਾ ਬਿਲਕੁਲ ਮੈਰਿਟ ਬੇਸਡ ਔਰ ਐਵਿਡੈਂਸ ਬੇਸਡ ਅਸੀਂ ਔਨ ਰਿਕਾਰਡ ਲੈ ਕੇ ਆਵਾਂਗੇ ਤੇ ਉਹ ਜਿਹੜਾ ਅੱਗੇ ਉਹਦੇ ਚ ਇਨਵੈਸਟੀਗੇਸ਼ਨ ਪ੍ਰਸੀਡ ਕਰ ਰਹੀ ਹੈ ਔਰ ਬੜੇ ਪੋਜ਼ਿਟਿਵ ਤਰੀਕੇ ਨਾਲ ਸਾਰੀ ਕੰਮ ਸਰ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਗ੍ਰਿਫਤਾਰੀਆਂ ਹੋ ਸਕਦੀਆਂ ਨੇ ਦੇਖੋ ਜਿਵੇਂ ਜਿਵੇਂ ਮੈਂ ਤੁਹਾਨੂੰ ਕਿਹਾ ਐਵਿਡੈਂਸ ਆਏਗੀ ਉਸ ਤਰ੍ਹਾਂ ਮੈਰਿਟ ਬੇਸਡ ਇਨਵੈਸਟੀਗੇਸ਼ਨ ਕੀਤੀ ਜਾਊਗੀ ਔਰ ਜੋ ਲੀਗਲ ਕਾਰਵਾਈ ਹੈ ਉਹ ਉਹ ਫਾਲੋਅ ਅਪ ਦੇ ਵਿੱਚ ਅੱਗੇ ਆਏਗੀ ਹੈ